ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ ਦੇ ਵਿੱਚ। ਮੈਂ ਉਮੀਦ ਕਰਦੀ ਹਾਂ ਵੀ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ ਬਹੁਤ ਵਧੀਆ ਆ, ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲਣਾ, ਸਮਝਣ ਨੂੰ ਮਿਲਣਾ, ਤਾਂ ਕੋਸ਼ਿਸ਼ ਕਰਿਓ ਵੀ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਹੁਣ ਆਪਾਂ ਸਮਾਂ ਖਰਾਬ ਨਹੀਂ ਕਰਦੇ ਤੇ ਆਪਾਂ ਆਪਣੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਬਾਕੀ ਥੰਬਨੇਲ ਦੇਖ ਕੇ ਤੁਸੀਂ ਸਮਝ ਚੁੱਕੇ ਹੋ ਵੀ ਅੱਜ ਦੀ ਵੀਡੀਓ ਆਪਣੀ ਕਿਸ ਟੌਪਿਕ ਦੇ ਬਾਰੇ ਵਿੱਚ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਤਿੰਨ ਚੀਜ਼ਾਂ ਸ਼ੇਅਰ ਕਰੂੰਗੀ। ਜੇਕਰ ਤੁਸੀਂ ਉਹ ਕਰਨੀਆਂ ਸ਼ੁਰੂ ਕਰਤੀਆਂ ਜਾਂ ਬੈਠ ਕੇ ਮਤਲਬ ਕਰ ਲਈਆਂ, ਤਾਂ ਤੁਹਾਡੀ ਜ਼ਿੰਦਗੀ ਇੰਨੀ ਬਦਲ ਜੂ ਕਿ ਤੁਸੀਂ ਖੁਦ ਹੈਰਾਨ ਹੋ ਜਾਵੋਗੇ। ਤੁਸੀਂ ਜ਼ਿੰਦਗੀ ਦੇ ਵਿੱਚ ਇੰਨੇ ਕਾਮਯਾਬ ਹੋ ਜਾਵੋਗੇ ਕਿ ਤੁਸੀਂ ਖੁਦ ਹੈਰਾਨ ਰਹਿ ਜਾਓਗੇ। ਸਭ ਤੋਂ ਪਹਿਲਾਂ ਆਪਾਂ ਇਹ ਗੱਲ ਕਰਦੇ ਹਾਂ ਵੀ ਦੁਨੀਆ ਦੇ ਵਿੱਚ ਦੋ ਤਰ੍ਹਾਂ ਦੇ ਇਨਸਾਨ ਨੇ। ਇੱਕ ਉਹ ਵੀ ਜਿਹੜੇ ਤਾਂ ਕਾਮਯਾਬ ਨੇ, ਦੂਜੇ ਤਰ੍ਹਾਂ ਦੇ ਉਹ ਲੋਕ ਨੇ ਜਿਹੜੇ ਕਾਮਯਾਬ ਨਹੀਂ ਹੋ ਪਾ ਰਹੇ ਜਾਂ ਉਹ ਆਪਣੀ ਜ਼ਿੰਦਗੀ 'ਚ ਕਾਮਯਾਬ ਹੋਏ ਨਹੀਂ। ਤਾਂ ਹੁਣ ਫਿਰ ਗੱਲ ਇਹ ਆ ਵੀ ਵਜ੍ਹਾ ਕੀ ਆ ਉਹਨਾਂ ਦੀ ਜਿਹੜੇ ਨਹੀਂ ਕਾਮਯਾਬ ਹੋਏ, ਕਿਉਂਕਿ ਪਰਮਾਤਮਾ ਨੇ ਦੋਨਾਂ ਨੂੰ ਦਿਮਾਗ ਵੀ ਇੱਕੋ ਜਿਹਾ ਦਿੱਤਾ, ਦੋਨਾਂ ਨੂੰ ਸਰੀਰ ਵੀ ਇੱਕੋ ਜਿਹਾ ਦਿੱਤਾ ਆ, ਤਾਂ ਫਿਰ ਉਹਨਾਂ ਦੇ ਵਿੱਚ ਕੀ ਫਰਕ ਆ, ਕਿਉਂ ਉਹ ਅਲੱਗ-ਅਲੱਗ ਨੇ, ਕਾਮਯਾਬ ਕਿਉਂ ਨਹੀਂ ਹੋਏ? ਤਾਂ ਬਸ ਫਰਕ ਇਹੀ ਆ ਉਹਨਾਂ ਦੀ ਸੋਚ ਦਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਲੋਕ ਕਾਮਯਾਬ ਨੇ ਉਹ ਕਿਉਂ ਕਾਮਯਾਬ ਨੇ, ਕਿਉਂਕਿ ਉਹ ਹਮੇਸ਼ਾ ਰਿਲੈਕਸ ਰਹਿੰਦੇ ਨੇ, ਉਹ ਪੋਜ਼ੀਟਿਵ ਸੋਚਦੇ ਨੇ। ਦੂਜੇ ਪਾਸੇ ਜਿਹੜੇ ਕਾਮਯਾਬ ਨਹੀਂ ਹੋਏ ਉਹ ਹਮੇਸ਼ਾ ਨੈਗੇਟਿਵ ਸੋਚਦੇ ਨੇ ਤੇ ਉਹ ਢਹਿੰਦੀ ਕਲਾ ਦੇ ਵਿੱਚ ਰਹਿੰਦੇ ਨੇ। ਇਹ ਚੀਜ਼ ਦੀ ਸ਼ੁਰੂਆਤ ਕਦੋਂ ਹੁੰਦੀ ਆ? ਜਦੋਂ ਅਸੀਂ ਛੋਟੇ ਹੁੰਦੇ ਹਾਂ, ਜਦੋਂ ਅਸੀਂ ਸਕੂਲ ਦੇ ਵਿੱਚ ਕੋਈ ਵੀ ਸਵਾਲ ਟੀਚਰ ਤੋਂ ਪੁੱਛਦੇ ਹਾਂ, ਸਕੂਲ ਦੇ ਵਿੱਚ ਟੀਚਰ ਸਾਨੂੰ ਕਈ ਵਾਰ ਝਿੜਕ ਦਿੰਦੇ ਨੇ, ਬੱਚੇ ਹੱਸਦੇ ਨੇ, ਉਸ ਜਗ੍ਹਾ ਤੇ ਸਾਡਾ ਮਜ਼ਾਕ ਬਣਦਾ, ਤਾਂ ਉੱਥੋਂ ਹੀ ਜਿਹੜਾ ਸਾਡਾ ਕੌਨਫੀਡੈਂਸ ਆ ਉਹ ਲੋ ਹੋਣਾ ਸ਼ੁਰੂ ਹੋ ਜਾਂਦਾ। ਬਹੁਤਿਆਂ ਲੋਕਾਂ ਦਾ ਕੌਨਫੀਡੈਂਸ ਉਸੇ ਜਗ੍ਹਾ ਤੋਂ ਲੋ ਹੋਣਾ ਸ਼ੁਰੂ ਹੋ ਜਾਂਦਾ ਆ। ਤਾਂ ਕੁਛ ਕੁ ਪਰਸੈਂਟ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਵੀ ਇਹ ਦਿਲ ਤੇ ਗੱਲ ਨਹੀਂ ਲਾਉਂਦੇ, ਇਹ ਬਾਹਲਾ ਸੋਚਦੇ ਨਹੀਂ, ਕਿਸੇ ਨੇ ਕੁਝ ਕਹਿਤਾ ਕਿੱਧਰ ਗਈਆਂ, ਬਿਲਕੁਲ ਦਿਮਾਗ ਤੇ ਨਹੀਂ ਲੈਂਦੇ ਮਤਲਬ ਕੋਈ ਵੀ ਗੱਲ ਨੂੰ। ਮੁੱਕਦੀ ਗੱਲ ਆ ਵੀ ਉਹ ਕਿਸੇ ਵੀ ਗੱਲ ਨੂੰ ਆਪਣੇ ਦਿਲ ਤੇ ਨਹੀਂ ਲਾਉਂਦੇ, ਹਮੇਸ਼ਾ ਪੋਜ਼ੀਟਿਵ ਹੀ ਸੋਚਦੇ ਨੇ। ਉਹ ਲੋਕ ਫੇਰ ਵੀ ਸਵਾਲ ਕਰਨਾ ਬੰਦ ਨਹੀਂ ਕਰਦੇ। ਦੂਜੇ ਪਾਸੇ ਉਹ ਲੋਕ ਜਿਨ੍ਹਾਂ ਨੂੰ ਇੱਕ ਵਾਰੀ ਝਿੜਕਤਾ ਤਾਂ ਉਹ ਅਗਲਾ ਸਵਾਲ ਟੀਚਰ ਨੂੰ ਨਹੀਂ ਕਰ ਪਾਉਂਦੇ, ਕਿਉਂਕਿ ਉਹਨਾਂ ਦਾ ਕੌਨਫੀਡੈਂਸ ਉੱਥੇ ਹੀ ਵੀਕ ਹੋ ਜਾਂਦਾ, ਲੋ ਹੋ ਜਾਂਦਾ। ਤਾਂ ਇਹ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਫਿਰ ਉਹ ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਵੀ ਕੰਮ ਕਰਨਾ ਸ਼ੁਰੂ ਕਰਦੇ ਨੇ ਤਾਂ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਉਹ ਕਿਤੇ ਨਾ ਕਿਤੇ ਡੋਲਦੇ ਨੇ, ਜਾਂ ਸੋਚ ਲਓ ਵੀ ਉਹਨਾਂ ਦੇ ਮਨ ਦੇ ਵਿੱਚ ਪਹਿਲਾਂ ਨੈਗੇਟਿਵ ਵਿਚਾਰ ਜ਼ਰੂਰ ਆਉਂਦਾ ਵੀ ਕਿਤੇ ਮੈਂ ਫੇਲ ਨਾ ਹੋ ਜਾਂ, ਕਿਤੇ ਮੈਂ ਪਿੱਛੇ ਨਾ ਰਹਿ ਜਾਂ। ਬਹੁਤ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀਆਂ ਉਹਨਾਂ ਦੇ ਦਿਮਾਗ ਦੇ ਵਿੱਚ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਉਹ ਵਾਧੂ ਸੋਚ ਸੋਚ ਕੇ ਆਪਣੀ ਜਿਹੜੀ ਬਾਡੀ ਦੀ ਐਨਰਜੀ ਆ ਉਹ ਵੇਸਟ ਕਰਦੇ ਰਹਿੰਦੇ ਨੇ।
ਤਾਂ ਇੱਥੋਂ ਸਾਨੂੰ ਇਹ ਪਤਾ ਲੱਗਦਾ ਵੀ ਸਾਨੂੰ ਹਮੇਸ਼ਾ ਰਿਲੈਕਸ ਰਹਿਣਾ ਚਾਹੀਦਾ। ਤਾਂ ਵੱਧ ਤੋਂ ਵੱਧ ਕੀ ਹੋ ਜਾਊਗਾ? ਅਸੀਂ ਫੇਲ ਹੋ ਜਾਂਗੇ, ਅਸੀਂ ਪਹਿਲੀ ਵਾਰੀ ਗਿਰ ਜਾਂਗੇ, ਅਸੀਂ ਕਾਮਯਾਬ ਨਹੀਂ ਹੋ ਪਾਵਾਂਗੇ, ਪਰ ਜੇ ਅਸੀਂ ਫਿਰ ਤੋਂ ਦੁਬਾਰਾ ਕੋਸ਼ਿਸ਼ ਕਰਾਂਗੇ ਤਾਂ ਅਸੀਂ ਫਿਰ ਕਾਮਯਾਬ ਹੋ ਜਾਂਗੇ। ਹੁਣ ਲੋਕਾਂ ਦਾ ਕੀ ਕੰਮ ਆ? ਲੋਕ ਤੁਹਾਨੂੰ ਰੋਕਣ ਲਈ ਉਹ ਤਾਂ ਬਣੇ ਹੋਏ ਨੇ। ਲੋਕਾਂ ਦਾ ਕੰਮ ਆ ਤੁਹਾਨੂੰ ਰੋਕਣਾ। ਉਹ ਰੋਕਣਗੇ ਵੀ, ਟੋਕਣਗੇ ਵੀ, ਤੁਹਾਨੂੰ ਹੇਠਾਂ ਵੀ ਸਿੱਟਣਗੇ। ਲੋਕ ਤੁਹਾਨੂੰ ਡਰਾਉਣਗੇ, ਧਮਕਾਉਣਗੇ। ਕੀ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਆਪਣੀ ਜਿਹੜੀ ਕੀਮਤੀ ਜ਼ਿੰਦਗੀ ਆ ਉਹ ਇਹਨਾਂ ਲੋਕਾਂ ਕਰਕੇ ਤੁਸੀਂ ਵਿਅਰਥ ਗਵਾ ਦਿਓ, ਜਾਂ ਉਹ ਜ਼ਿੰਦਗੀ ਨੂੰ ਜਿਊਣਾ ਛੱਡ ਦੋਗੇ, ਜਾਂ ਜੋ ਕੁਝ ਤੁਸੀਂ ਜ਼ਿੰਦਗੀ 'ਚ ਬਣਨਾ ਚਾਹੁੰਦੇ ਹੋ ਜਾਂ ਜਿਹੜੀ ਚੀਜ਼ ਤੁਸੀਂ ਜ਼ਿੰਦਗੀ ਦੇ ਵਿੱਚ ਪਾਉਣੀ ਚਾਹੁੰਦੇ ਹੋ, ਕੀ ਤੁਸੀਂ ਉਹਨੂੰ ਛੱਡ ਦੋਗੇ ਸਿਰਫ ਇਹਨਾਂ ਚੰਦ ਲੋਕਾਂ ਪਿੱਛੇ? ਤੁਸੀਂ ਸੋਚੋ ਵੀ ਕੀ ਅਸੀਂ ਕਿਸੇ ਨਾਲੋਂ ਘੱਟ ਆ? ਸਾਨੂੰ ਰੱਬ ਨੇ ਉਨਾ ਦਿਮਾਗ ਨਹੀਂ ਦਿੱਤਾ? ਇਹ ਸੀਗਾ ਪਹਿਲਾ ਪੁਆਇੰਟ। ਬਸ ਤੁਸੀਂ ਰੁਕਣਾ ਨਹੀਂ ਆ। ਜੇ ਤੁਸੀਂ ਰੁਕ ਗਏ ਤਾਂ ਜਿਹੜੀ ਚੀਜ਼ ਤੁਸੀਂ ਪਾਉਣੀ ਚਾਹੁੰਦੇ ਹੋ ਤਾਂ ਫਿਰ ਉਹ ਤੁਹਾਨੂੰ ਜ਼ਿੰਦਗੀ 'ਚ ਕਦੇ ਨਹੀਂ ਮਿਲਣੀ। ਇਹ ਚੀਜ਼ ਨੂੰ ਨਾ ਆਪਣੇ ਦਿਮਾਗ ਦੇ ਵਿੱਚ ਰੱਖਿਓ। ਦੂਜੀ ਗੱਲ ਇਹ ਆ ਵੀ ਅਸੀਂ ਜ਼ਿੰਦਗੀ ਦੇ ਵਿੱਚ ਕੀ ਬਣਨਾ, ਸਾਨੂੰ ਕੀ ਚਾਹੀਦਾ ਆ, ਇਹ ਕਲੀਅਰ ਕੱਟ ਹੋਣਾ ਚਾਹੀਦਾ, ਮਤਲਬ ਸਾਨੂੰ ਪਤਾ ਹੋਣਾ ਚਾਹੀਦਾ। ਜੇ ਸਾਨੂੰ ਇਹੀ ਨਹੀਂ ਪਤਾ ਲੱਗਿਆ ਕਿ ਅਸੀਂ ਜ਼ਿੰਦਗੀ 'ਚ ਬਣਨਾ ਕੀ ਚਾਹੁੰਦੇ ਆ, ਕਰਨਾ ਕੀ ਚਾਹੁੰਦੇ ਆ, ਤਾਂ ਫਿਰ ਅਸੀਂ ਮਿਹਨਤ ਕਿਸ ਚੀਜ਼ ਲਈ ਕਰ ਸਕਦੇ ਹਾਂ ਜੇ ਅਸੀਂ ਕਰਨੀ ਵੀ ਚਾਹੀਏ ਤਾਂ? ਜੇਕਰ ਸਾਨੂੰ ਇਹੀ ਨਹੀਂ ਪਤਾ ਵੀ ਅਸੀਂ ਚਾਹੁੰਦੇ ਕੀ ਆ, ਕਰਨਾ ਕੀ ਆ, ਤਾਂ ਜ਼ਿੰਦਗੀ ਦੇ ਵਿੱਚ ਫਿਰ ਸਾਨੂੰ ਉਹੀ ਚੀਜ਼ਾਂ ਮਿਲਣਗੀਆਂ ਜਿਹੜੀਆਂ ਅਸੀਂ ਨਹੀਂ ਚਾਹੁੰਦੇ ਜਾਂ ਜਿਹੜੀਆਂ ਚੀਜ਼ਾਂ ਸਾਨੂੰ ਵਧੀਆ ਨਹੀਂ ਲੱਗਦੀਆਂ, ਕਿਉਂਕਿ ਅਸੀਂ ਤਾਂ ਕਦੇ ਵਿਸਥਾਰ ਨਾਲ ਇਹ ਚੀਜ਼ ਬਾਰੇ ਸੋਚਦੇ ਹੀ ਨਹੀਂ ਵੀ ਸਾਨੂੰ ਚਾਹੀਦਾ ਕੀ ਆ। ਇਹ ਸਾਨੂੰ ਆਪ ਹੀ ਪਤਾ ਕਰਨਾ ਪੈਣਾ ਕਿ ਅਸੀਂ ਕੀ ਚਾਹੁੰਦੇ ਹਾਂ। ਜੇਕਰ ਸਾਨੂੰ ਕੋਈ ਦੂਜਾ ਦੱਸੂ ਵੀ ਤੁਸੀਂ ਆਪਣੀ ਜ਼ਿੰਦਗੀ 'ਚ ਆਹ ਕਰ ਲਓ ਜਾਂ ਇਹ ਕਰ ਲਓ, ਤਾਂ ਅਸੀਂ ਉਸ ਮਕਾਮ 'ਤੇ ਨਹੀਂ ਪਹੁੰਚ ਸਕਦੇ ਜਿੱਥੇ ਅਸੀਂ ਪਹੁੰਚ ਸਕਦੇ ਹਾਂ। ਤੀਜਾ ਪੁਆਇੰਟ ਆ ਵੀ ਬਹੁਤ ਸਾਰੇ ਲੋਕ ਸਾਨੂੰ ਇਹ ਕਹਿੰਦੇ ਹੁੰਦੇ ਨੇ ਵੀ ਤੁਸੀਂ ਹੁਣ ਮਿਹਨਤ ਕਰ ਲਓ, ਇਹ ਟਾਈਮ ਤੁਹਾਡਾ ਮਿਹਨਤ ਕਰਨ ਦਾ, ਵੀ ਜੇ ਵੇਲਾ ਹੱਥੋਂ ਲੰਘ ਗਿਆ ਫਿਰ ਕੁਛ ਨਹੀਂ ਬਣਨਾ। ਜਵਾਨੀ ਦੇ ਟਾਈਮ ਦੇ ਵਿੱਚ ਸਾਡੇ ਨਾਲ ਸਾਡੇ ਮਾਂ-ਬਾਪ, ਸਾਡੇ ਆਸ ਪੜੋਸ ਦੇ, ਸਾਡੇ ਰਿਸ਼ਤੇਦਾਰ, ਸਾਡੇ ਭੈਣ ਭਰਾ ਸਾਰੇ ਸਾਡੇ ਨਾਲ ਹੁੰਦੇ ਨੇ। ਹਮੇਸ਼ਾ ਸਾਨੂੰ ਇੱਕੋ ਗੱਲ ਕਹਿੰਦੇ ਨੇ ਵੀ ਇਹੀ ਟਾਈਮ ਆ ਕਿ ਜੋ ਹੁਣ ਕਰ ਲਏਗਾ ਉਹੀ ਬਣ ਜਾਏਗਾ। ਤਾਂ ਫਿਰ ਹੁਣ ਇਸ ਤੋਂ ਵੀ ਜ਼ਰੂਰੀ ਚੀਜ਼ ਇਹ ਆ ਵੀ ਜੋ ਤੁਸੀਂ ਬਣਨਾ ਚਾਹੁੰਦੇ ਹੋ, ਜੋ ਤੁਸੀਂ ਕਰਨਾ ਚਾਹੁੰਦੇ ਹੋ, ਕੀ ਤੁਹਾਡਾ ਦਿਨ ਉਹਦੇ ਅਕੋਰਡਿੰਗ ਹੀ ਚੱਲ ਰਿਹਾ ਆ? ਮਤਲਬ ਤੁਸੀਂ ਸਾਰੇ ਦਿਨ ਦੇ ਵਿੱਚ ਜਿਵੇਂ ਵੀ ਤੁਸੀਂ ਚਾਹੁੰਦੇ ਹੋ ਉਹ ਦਿਨ ਨੂੰ ਗੁਜ਼ਾਰਨਾ ਜਾਂ ਕੋਈ ਵੀ ਕੰਮ ਲਈ ਮਿਹਨਤ ਕਰਨਾ, ਕੀ ਤੁਸੀਂ ਉਹਦੇ ਅਕੋਰਡਿੰਗ ਕੰਮ ਕਰ ਰਹੇ ਹੋ? ਮੰਨ ਲਓ ਵੀ ਤੁਸੀਂ ਦਿਨ ਦੇ ਵਿੱਚ 2 ਘੰਟੇ ਪੜ੍ਹਾਈ ਕਰਨ ਬਾਰੇ ਸੋਚਿਆ ਵੀ ਚਾਹੇ ਕੁਝ ਮਰਜ਼ੀ ਹੋ ਜੇ, ਮੈਂ ਦਿਨ ਦੇ ਵਿੱਚ 2 ਘੰਟੇ ਪੜ੍ਹਨਾ ਹੀ ਪੜ੍ਹਨਾ। ਮੰਨ ਲਓ ਵੀ ਤੁਸੀਂ 1 ਘੰਟਾ ਸੈਰ ਲਈ ਲੈਣਾ, 1 ਘੰਟਾ ਤੁਸੀਂ ਕੱਢਣਾ ਹੈ ਆਪਣੇ ਮਨ ਨੂੰ ਰਿਲੈਕਸ ਕਰਨ ਲਈ, 1 ਘੰਟਾ ਹੋ ਗਿਆ ਸੋਸ਼ਲ ਮੀਡੀਆ ਲਈ, 2 ਘੰਟੇ ਹੋ ਗਏ ਤੁਸੀਂ ਆਪਣੇ ਕੋਈ ਐਕਸਟਰਾ ਘਰ ਦੇ ਕੰਮ ਕਰਨ ਲਈ ਕੱਢਣੇ ਨੇ ਤੇ 2 ਘੰਟੇ ਤੁਸੀਂ ਪੜ੍ਹਨ ਲਈ ਹੀ ਕੱਢਣੇ ਨੇ। ਹੁਣ ਇੱਥੇ ਗੱਲ ਇਹ ਆ ਵੀ ਕੀ ਤੁਹਾਡਾ ਜਿਹੜਾ ਦਿਨ ਆ ਉਹ ਤੁਹਾਡੇ ਮੁਤਾਬਕ ਚੱਲ ਰਿਹਾ ਵੀ ਜੋ ਤੁਸੀਂ ਸੋਚਿਆ ਹੋਇਆ? ਪਰ ਇੱਥੇ ਨਾ ਉਲਟ ਹੋ ਜਾਂਦਾ। ਮੰਨ ਲਓ ਵੀ ਤੁਸੀਂ ਪੜ੍ਹਦੇ ਹੋ, ਤੁਹਾਨੂੰ ਤੁਹਾਡੇ ਜਾਣ ਪਹਿਚਾਣ ਵਾਲੇ ਕਿਸੇ ਦਾ ਮੈਸੇਜ ਆ ਗਿਆ ਜਾਂ ਤੁਸੀਂ ਵੈਸੇ ਬੈਠੇ YouTube, Facebook ਕੁਛ ਵੀ ਤੁਸੀਂ ਚਲਾਉਣ ਲੱਗ ਗਏ, ਤਾਂ ਤੁਸੀਂ ਫੋਨ ਜਦੋਂ ਇੱਕ ਵਾਰੀ ਹੱਥ 'ਚ ਚੱਕ ਲਿਆ ਫਿਰ ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਿ ਕਿੰਨਾ ਟਾਈਮ ਉਹਦੇ ਉੱਤੇ ਸਪੈਂਡ ਹੋ ਗਿਆ, ਤੁਸੀਂ ਵੀਡੀਓ ਸਕਰੋਲ ਕਰਨ ਲੱਗ ਜਾਂਦੇ। ਤਾਂ ਫਿਰ ਇੱਦਾਂ ਕਰਨ ਦੇ ਨਾਲ ਜਿਹੜਾ ਅਸੀਂ ਟਾਈਮ ਪਲਾਨ ਕੀਤਾ ਸੀ, ਹਰੇਕ ਕੰਮ ਨੂੰ ਕਰਨ ਲਈ ਟਾਈਮ ਵੰਡਿਆ ਸੀ, ਉਹ ਡਿਸਟਰਬ ਹੋ ਜਾਂਦਾ, ਉਹ ਖਤਮ ਹੋ ਜਾਂਦਾ। ਤੇ ਅਸੀਂ ਸੋਚਿਆ ਕੀ ਸੀ ਤੇ ਕਰਿਆ ਕੀ ਆ। ਜੇਕਰ ਤੁਸੀਂ ਜੋ ਸੋਚਿਆ ਸੀ ਦਿਨ 'ਚ ਕਰਨ ਲਈ, ਜੇ ਤੁਹਾਡਾ ਦਿਨ ਉਹਦੇ ਮੁਤਾਬਕ ਨਹੀਂ ਜਾ ਰਿਹਾ, ਤਾਂ ਤੁਸੀਂ ਜ਼ਿੰਦਗੀ 'ਚ ਫਿਰ ਕਾਮਯਾਬ ਨਹੀਂ ਹੋ ਸਕਦੇ, ਪਿੱਛੇ ਰਹਿ ਜਾਓਗੇ। ਮੈਟਰ ਇਹ ਨਹੀਂ ਕਰਦਾ ਵੀ ਤੁਸੀਂ ਕਿੰਨਾ ਟਾਈਮ ਪੜ੍ਹੇ ਹੋ, ਕਿੰਨਾ ਟਾਈਮ ਫੋਨ ਚਲਾਇਆ। ਮੈਟਰ ਇਹ ਕਰਦਾ ਕਿ ਤੁਸੀਂ ਕਿੰਨਾ ਟਾਈਮ ਸੋਚਿਆ ਸੀ ਪੜ੍ਹਨ ਲਈ ਤੇ ਤੁਸੀਂ ਟਾਈਮ ਦਿੱਤਾ ਕਿੰਨਾ ਹੈ। ਕਿਉਂਕਿ ਜਿਸ ਇਨਸਾਨ ਨੂੰ ਟਾਈਮ ਦੀ ਸਹੀ ਵਰਤੋਂ ਕਰਨੀ ਆ ਗਈ, ਉਹ ਇਨਸਾਨ ਜ਼ਿੰਦਗੀ ਦੇ ਵਿੱਚ ਕਦੇ ਪਿੱਛੇ ਨਹੀਂ ਰਹਿ ਸਕਦਾ ਤੇ ਨਾ ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਫੇਲ ਹੋਊਗਾ। ਕਾਮਯਾਬ ਲੋਕਾਂ ਦੇ ਪਿੱਛੇ ਦਾ ਸੀਕਰੇਟ ਸਿਰਫ ਇਹੀ ਹੁੰਦਾ ਵੀ ਉਹ ਆਪਦੇ ਸਮੇਂ ਦਾ ਸਹੀ ਉਪਯੋਗ ਕਰਦੇ ਨੇ, ਕਿਉਂਕਿ ਇੱਕ ਵਾਰੀ ਲੰਘਿਆ ਟਾਈਮ ਕਦੇ ਵੀ ਦੁਬਾਰਾ ਹੱਥ 'ਚ ਨਹੀਂ ਆਉਂਦਾ। ਉਹ ਲੋਕ ਕੋਈ ਜ਼ਿਆਦਾ ਮਿਹਨਤ ਨਹੀਂ ਕਰਦੇ ਹੁੰਦੇ ਵੀ ਉਹ ਹਰ ਟਾਈਮ ਮਿਹਨਤ ਨੂੰ ਹੀ ਲੱਗੇ ਹੁੰਦੇ ਨੇ, ਬਸ ਉਹਨਾਂ ਨੂੰ ਆਪਣਾ ਸਮੇਂ ਨੂੰ ਕੰਮ ਦੇ ਅਕੋਰਡਿੰਗ ਵੰਡਣਾ ਆਉਂਦਾ ਹੁੰਦਾ। ਇੱਕ ਚੀਜ਼ ਤੁਸੀਂ ਜ਼ਿੰਦਗੀ 'ਚ ਨੋਟ ਕੀਤੀ ਹੋਣੀ ਆ ਵੀ ਬਹੁਤ ਸਾਰੇ ਲੋਕ ਇੱਦਾਂ ਦੇ ਹੁੰਦੇ ਨੇ ਵੀ ਜਿਹੜੇ ਬਹੁਤ ਘੱਟ ਸਮਾਂ ਪੜ੍ਹਦੇ ਹੁੰਦੇ ਨੇ, ਪਰ ਫਿਰ ਵੀ ਉਹਨਾਂ ਦੇ ਨੰਬਰ ਨੇ ਉਹ ਬਹੁਤ ਵਧੀਆ ਆ ਜਾਂਦੇ ਨੇ। ਵੀ ਉਹ ਸਾਰਾ ਦਿਨ ਕਿਤਾਬਾਂ ਲੈ ਕੇ ਵੀ ਨਹੀਂ ਬਹਿੰਦੇ, ਪਰ ਨੰਬਰ ਵਧੀਆ ਆ ਜਾਂਦੇ ਨੇ। ਵੀ ਉਹ ਕੀ ਕਾਰਨ ਆ? ਤੇ ਇਹੀ ਕਾਰਨ ਆ ਵੀ ਉਹਨਾਂ ਨੇ ਜਿੰਨਾ ਟਾਈਮ ਆਪਣੀ ਪੜ੍ਹਾਈ ਲਈ ਚੁਣਿਆ ਹੁੰਦਾ, ਉਹ ਓਨਾ ਟਾਈਮ ਪੂਰਾ ਫੋਕਸ ਕਰਕੇ ਪੜ੍ਹਦੇ ਨੇ, ਉਹ ਟਾਈਮ ਨੂੰ ਵੇਸਟ ਨਹੀਂ ਕਰਦੇ। ਉਹ ਉੱਦਾਂ ਹੀ ਦੂਜੇ ਪਾਸੇ ਉਹ ਬੱਚੇ ਹੁੰਦੇ ਨੇ ਜਿਹੜੇ ਸਾਰਾ ਦਿਨ ਬਹੁਤਾ ਟਾਈਮ ਕਿਤਾਬਾਂ ਲੈ ਕੇ ਬੈਠੇ ਰਹਿੰਦੇ ਨੇ, ਮਤਲਬ ਆਪਾਂ ਨੂੰ ਦੇਖਣ ਨੂੰ ਲੱਗਦਾ ਹੁੰਦਾ ਵੀ ਉਹ ਬਹੁਤ ਪੜ੍ਹਦੇ ਨੇ, ਹਨਾ, ਉਹਨਾਂ ਦੇ ਨੰਬਰ ਘੱਟ ਜਾਂਦੇ ਨੇ। ਹੁਣ ਕਾਰਨ ਕੀ ਆ ਇਹਨਾਂ ਦਾ? ਇੱਕ ਤਾਂ ਇਹ ਹੁੰਦਾ ਵੀ ਉਹਨਾਂ ਨੂੰ ਵਿਸ਼ਵਾਸ ਨਹੀਂ ਆ, ਦੂਜਾ ਉਹ ਸਮੇਂ ਨੂੰ ਚੰਗੇ ਤਰੀਕੇ ਨਾਲ ਨਹੀਂ ਵਰਤਦੇ। ਤੇ ਜੇਕਰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਤਿੰਨਾਂ ਗੱਲਾਂ ਨੂੰ ਅਪਣਾ ਲੈਂਦੇ ਹਾਂ, ਤਾਂ ਸਾਨੂੰ ਜ਼ਿੰਦਗੀ ਦੇ ਵਿੱਚੋਂ ਕਾਮਯਾਬ ਹੋਣ ਲਈ ਕੋਈ ਨਹੀਂ ਰੋਕ ਸਕਦਾ। ਤੁਸੀਂ ਹੁਣ ਕੀ ਕਰਨਾ, ਆਪਣੀ ਜ਼ਿੰਦਗੀ ਦੀ ਰੂਟੀਨ ਦੇ ਵਿੱਚ ਇਹ ਤਿੰਨੇ ਗੱਲਾਂ ਜ਼ਰੂਰ ਐਡਜਸਟ ਕਰ ਲੈਣੀਆਂ ਨੇ, ਇਹਨਾਂ ਨੂੰ ਫੋਲੋ ਕਰਨਾ ਆ। ਸਭ ਤੋਂ ਪਹਿਲਾਂ ਤੁਸੀਂ 10 ਤੋਂ 15 ਮਿੰਟ ਇਹ ਗੱਲਾਂ ਬਾਰੇ ਜ਼ਰੂਰ ਸੋਚਣਾ, ਫਿਰ ਆਪਣੀ ਜ਼ਿੰਦਗੀ 'ਚ ਫੋਲੋ ਕਰਨੀਆਂ ਨੇ। ਤਾਂ ਰੋਜ਼ ਆਪਣੇ ਲਈ ਸਮਾਂ ਜ਼ਰੂਰ ਕੱਢੋ। ਤਾਂ ਜੇ ਤੁਸੀਂ ਇਹਨਾਂ ਗੱਲਾਂ 'ਤੇ ਅਮਲ ਕਰ ਲਿਆ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦੀ ਹਾਂ ਵੀ ਜੋ ਤੁਸੀਂ ਜ਼ਿੰਦਗੀ 'ਚ ਬਣਨਾ ਚਾਹੁੰਦੇ ਹੋ, ਜੋ ਤੁਸੀਂ ਜ਼ਿੰਦਗੀ 'ਚ ਕਰਨਾ ਚਾਹੁੰਦੇ ਹੋ, ਤਾਂ ਉਹ ਬਣਨ ਜਾਂ ਕਰਨ ਤੋਂ ਤੁਹਾਨੂੰ ਕੋਈ ਨਹੀਂ ਰੋਕ ਸਕਦਾ। ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਜ਼ਰੂਰ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਤੇ ਜਾਂਦੇ ਜਾਂਦੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਿਓ। ਧੰਨਵਾਦ।